ਕਾਲ ਦੀ ਗੱਲ ਹੈ ਕਿ ਜਿਸ ਦੌਰ ਦੇ ਵਿੱਚ ਅਸੀਂ ਗਉਂਦੇ ਸੀਗੇ ਚਮਕੀਲਾ ਜੀ ਆਏ ਉਸ ਦੌਰ ਦੇ ਵਿੱਚ ਨਾ ਤਾਂ ਪਿੰਡਾਂ 'ਚ ਥੀਏਟਰ ਹੁੰਦੇ ਸੀਗੇ ਨਾ ਨੇੜੇ-ਤੇੜੇ ਸ਼ਹਿਰਾਂ ਦੇ ਵਿੱਚ ਕੋਈ ਸਿਨੇਮਾ ਵਗੈਰਾ ਹੁੰਦਾ ਸੀਗਾ ਟੀਵੀ ਦੀ ਤਾਂ ਤੁਸੀਂ ਗੱਲ ਹੀ ਛੱਡ ਦਿਵੋ ਇਹ ਤਾਂ ਆਏ ਬਹੁਤ ਵਿਆਸੀ ਤਰਾਸੀ 'ਚ ਆਇਆ ਉਸ ਵੇਲੇ ਮਨੋਰੰਜਨ ਹਰ ਬੰਦਾ ਚਾਹੁੰਦਾ ਅਸੀਂ ਲੋਕ ਜਦੋਂ ਪਿੰਡਾਂ 'ਚ ਜਾਂਦੇ ਸੀਗੇ ਹਾਂਜੀ ਤੇ ਉਦੋਂ 5-5 7-7 ਹਜ਼ਾਰ ਬੰਦਾ ਇਕੱਠਾ ਹੁੰਦਾ ਸੀ ਚਮਕੀਲਾ ਜੀ ਦੇ ਅ ਪ੍ਰੋਗਰਾਮਾਂ ਦੇ ਵਿੱਚ ਵੀ 10 12 12 ਹਜ਼ਾਰ ਦੀ ਭੀੜ ਇਕੱਠੀ ਹੋ ਜਾਂਦੀ ਸੀ ਕਿਉਂ ਉਹ ਦੇਖੋ ਬੜੀ ਅਜੀਬ ਗੱਲ ਰਹੀ ਹੈ ਨਾ ਤਾਂ ਉਸ ਵੇਲੇ ਮੋਬਾਈਲ ਹੁੰਦਾ ਸੀਗਾ ਤੇ ਨਾ ਕੁਝ ਬਿਲਕੁਲ ਸ਼ਾਮ ਨੂੰ ਕਿਸੇ ਨੇ ਦੱਸ ਦੇਣਾ ਪਿੰਡ ਦੇ ਵਿੱਚ ਰੌਲਾ ਪਾ ਕੇ ਵੀ ਭਾਈ ਫਲਾਨੀ ਜਗ੍ਹਾ ਚਮਕੀਲਾ ਜੀ ਆ ਰਹੇ ਨੇ ਤੇ ਫਲਾਨੇ ਨੰਬਰਦਾਰਾਂ ਦੀ ਟਰਾਲੀ ਜਾਊਗੀ ਤੇ ਲੋਕਾਂ ਨੇ ਸਵੇਰੀ ਉੱਠ ਕੇ ਚਾਹੂ ਪੀ ਕੇ ਟਰਾਲੀ 'ਚ ਬੈਠ ਜਾਣਾ ਤੇ ਜਾ ਕੇ ਸੁਣਨ ਲੱਗ ਜਾਣਾ ਇਹ ਪੋਜੀਸ਼ਨ ਸਾਰੇ ਕਲਾਕਾਰਾਂ ਦੀ ਸੀਗੀ ਹਾਂਜੀ ਉਹਨਾਂ ਚਾਹ ਚਲ ਮੈਂ ਸੀਨੀਅਰ ਸੀਗਾ ਮੈਂ ਵੀ ਇਹ ਦੌਰ ਦੇਖਿਆ ਅਸੀਂ ਜਿਹੜੇ ਪਿੰਡ ਜਾਂਦੇ ਸੀਗੇ ਸਾਨੂੰ 8-10 ਕਿਲੋਮੀਟਰ ਤੋਂ ਉਸ ਪਿੰਡ ਦਾ ਰਸਤਾ ਨਹੀਂ ਸੀ ਪੁੱਛਣਾ ਪੈਂਦਾ ਕਿਉਂਕਿ ਅਸੀਂ ਸਮਝ ਜਾਂਦੇ ਸੀ ਆ ਜਿਹੜੇ ਲੋਕ ਜਾ ਰਹੇ ਨੇ ਸਾਈਕਲਾਂ ਤੇ ਜਾਂ ਟਰਾਲੀਆਂ 'ਚ ਇਹ ਸਿਰਫ ਉੱਥੇ ਜਾ ਰਹੇ ਨੇ ਜਿੱਥੇ ਕਲਾਕਾਰ ਦਾ ਖਾੜਾ ਲੱਗਣਾ ਤਾਂ ਮਤਲਬ ਐਸਾ ਦੌਰ ਸੀਗਾ ਉਸ ਵੇਲੇ ਤੋਂ ਬਹੁਤ ਲੋਕਾਂ ਨੇ ਪਿਆਰ ਦਿੱਤਾ ਬਹੁਤ ਲੋਕ ਸੁਣਦੇ ਸੀਗੇ ਚਮਕੀਲਾ ਜੀ ਲੋਕਾਂ ਦੇ ਬਹੁਤ ਪਿਆਰੇ ਕਲਾਕਾਰ ਸੀਗੇ ਬਸ ਇਹ ਸਮਝ ਲਓ ਵੀ ਕੁਦਰਤ ਨੇ ਕੁਦਰਤ ਉਮਰ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ ਪਤਾ ਨਹੀਂ ਕੀ ਕਰੋਪੀ ਹੋ ਗਈ ਪਰਮਾਤਮਾ ਦੀਆਂ ਇੱਤੋਂ ਕੀ ਮਤਲਬ ਉਹਨਾਂ ਤੋਂ ਕੀ ਗਲਤੀ ਹੋ ਗਈ ਕਿ ਪਰਮਾਤਮਾ ਨੇ ਛੋਟੀ ਉਮਰ ਦੇ ਵਿੱਚ ਹੀ ਉਹਨਾਂ ਦੇ ਉੱਤੇ ਐਡਾ ਕਹਿਰ ਬਰਪਾ ਕਰ ਦਿੱਤਾ ਉਹ ਦੁਨੀਆ ਚੋਂ ਚਲੇ ਗਏ ਇਸ ਗੱਲ ਦਾ ਅਫਸੋਸ ਸਾਰਿਆਂ ਨੂੰ ਹੀ ਹੈ ਪਰਿਵਾਰ ਨੂੰ ਤਾਂ ਹੁੰਦਾ ਹੀ ਹੈ ਉਹਨਾਂ ਦੇ ਸ਼ਰੋਤਿਆਂ ਨੂੰ ਬਹੁਤ ਜ਼ਿਆਦਾ ਕਲਾਕਾਰਾਂ ਨੂੰ ਬਹੁਤ ਜ਼ਿਆਦਾ वैसे त मैं समझदा ए जो परमात्मा की ਦਿੱਤੀ ہوئی زندگی ਹੈ ਕਿਸੇ ਨੂੰ ਕੋਈ ਹੱਕ ਨਹੀਂ ਵੀ ਉਹਨੂੰ ਖੋ ਲਵੇ ਇਹਦਾ ਮਤਲਬ ਇਹ ਹੈ ਉਹ ਪਰਮਾਤਮਾ ਦੇ ਹੁਕਮ ਦੀ ਨਾਫਰਮਾਨੀ ਕਰ ਰਿਹਾ ਕਿਉਂਕਿ ਇਹ ਜ਼ਿੰਦਗੀ ਕੋਈ ਦੇ ਨਹੀਂ ਸਕਦਾ ਨਾ ਲੱਖਾਂ ਚ ਨਾ ਕਰੋੜਾਂ ਚ ਜ਼ਿੰਦਗੀ ਨਹੀਂ ਲੈਣੀ ਚਾਹੀਦੀ ਕਲਾਕਾਰ ਉਹ ਬਹੁਤ ਅੱਛਾ ਸੀਗਾ ਬੜੀ ਅੱਛੀ ਆਵਾਜ਼ ਸੀਗੀ ਉਹਨੇ ਕੁਝ ਗੀਤ ਮਨੋਰੰਜਨ ਦੇ ਗੀਤ ਗਾਏ ਨੇ ਕੁਝ ਗੀਤ ਉਹਨੇ ਧਾਰਮਿਕ ਗਾਏ ਨੇ ਜੋ ਲੋਕੀ ਅੱਜ ਵੀ ਸੁਣਦੇ ਨੇ ਮਨੋਰੰਜਨ ਦੇ ਵੀ ਸੁਣਦੇ ਨੇ ਬਹੁਤ ਅੱਛਾ ਕਲਾਕਾਰ ਸੀ ਉਹ ਤੋਂ ਹੋਰ ਵੀ ਬਹੁਤ ਸਾਰੀਆਂ ਸੰਭਾਵਨਾਵਾਂ ਸੀਗੀਆਂ ਹੈ ਨਹੀਂ ਪਰ ਮੈਨੂੰ ਨਹੀਂ ਪਤਾ ਕਿ ਕਿਸ ਚੰਦਰ ਦੀ ਉਹਨੂੰ ਨਜ਼ਰ ਲੱਗ ਗਈ ਉਹਨੂੰ ਕਿਉਂ ਮਾਰਿਆ ਗਿਆ ਹੈ ਜੀ ਬਹੁਤ ਮਾੜੀ ਗੱਲ ਹੋਈ ਹੈ ਸਾਡੇ ਪਰਿਵਾਰ ਦਾ ਉਹ ਮੈਂਬਰ ਸੀਗਾ ਕਲਾਕਾਰ ਜਾਨੀ ਅਸੀਂ ਜੋ ਸੰਗੀਤਕ ਪਰਿਵਾਰ ਹੈ ਸਾਡਾ ਮੈਂਬਰ ਸੀਗਾ ਜੋ ਜੋ ਅਣਾਈ ਮੌਤ ਹੁੰਦੀ ਹੈ ਉਹਦੇ ਤੇ ਦੁੱਖ ਹੁੰਦਾ ਸਾਨੂੰ ਵੀ ਸਾਰਿਆਂ ਨੂੰ ਦੁੱਖ ਹੈ ਕਲਾਕਾਰ ਜਿਹਨ ਲਈ ਮੂਵੀ ਬਣੀ ਆਪ ਕੋ لگا ਕਿ ਆਪਨੇ ਉਹਨਕੇ ਬਾਰੇ ਮੈਂ ਦੱਸਿਆ ਕੁਝ ਕਲਾ ਜੋ ਡਾਇਰੈਕਟਰ ਤੇ ਉਹਨ ਕੋ ਨਹੀਂ ਮੈਨੇ ਬਿਲਕੁਲ ਇਮਤੀਜ ਜੀ ਆਏ ਸੀਗੇ ਉਹਨਾਂ ਨੇ ਮੈਨੂੰ ਉਹਨ ਦੀ ਜ਼ਿੰਦਗੀ ਬਾਰੇ ਪੁੱਛਿਆ ਮੈਂ ਉਹਨ ਨੂੰ ਕਿਹਾ ਮੈਂ ਕਿਹਾ ਜੀ ਇਹ ਬਿਲਕੁਲ ਜਿਵੇਂ ਕੋਈ ਬੰਦਾ ਧਰਤੀ ਤੋਂ ਉੱਠ ਕੇ ਐਡੀ ਉੱਚੀ ਜਗ੍ਹਾ ਜਾਂਦਾ ਉਹ ਬਿਲਕੁਲ ਇਸ ਕਿਸਮ ਦਾ ਆਦਮੀ ਸੀਗਾ ਬਿਲਕੁਲ ਉਹਨੇ ਪਹਿਲਾਂ ਹਾਰਮੋਨੀਅਮ ਤੋਂ ਸ਼ੁਰੂ ਕੀਤਾ ہاں جی ہارمونیم بجاؤں ہوں سا پھر انہیں ہولی گونا شروع کیا آواز وہ بھی بہت اچھی سی پھر انہیں لکھنا شروع کیا وہ لکھنا بھی بہت اچھا سا ہاں کچھ لوگوں نے تھوڑا جہا اتراج یہ سا بھی یار تھوڑا جہا اوپن چلتا پر میں سمجھتا روکیا جاتا ہوں بھی بھائی آ گل نہ کریں جی پر جی وہ ਪਸੰਦ ਕਰਦੇ ਤੇ ਉਸ ਸਮੇਂ ਦੇ ਦੋ ਲੋਕੋ ਨੂੰ ਗਾਣਾ ਪਸੰਦ ਕਰਦੇ ਤੇ ਕਿਸ ਤਰੀਕੇ ਨਾਲ ਕਮਲ ਜੀ ਮੈਂ ਇਹ ਕਹਿ ਸਕਦਾ ਜਿਹਨੂੰ ਲੋਕ ਪਸੰਦ ਕਰਦੇ ਨੇ ਉਹਦੇ ਵਿੱਚ ਕੋਈ ਨਾ ਕੋਈ ਟੈਲੈਂਟ ਹੁੰਦਾ ਗੱਲ ਇਹ ਲੋਕਾਂ ਦੀ ਹੈ ਐਵੇਂ ਨਹੀਂ ਦਰਬਾਰ 12 12 ਹਜ਼ਾਰ ਬੰਦਾ ਇਕੱਠਾ ਹੋ ਜਾਂਦਾ ਸੁਣਨ ਵਾਸਤੇ ਹੈ ਜੀ ਉਹਨਾਂ ਵਿੱਚ ਕੁਝ ਕੋਈ ਚੀਜ਼ ਹੈ ਕੋਈ ਕਲਾ ਹੈ ਹੈ ਜੀ ਉਹਨੂੰ ਸਾਰੇ ਲੋਕ ਇੱਕੋ ਜਿਹੇ ਨਹੀਂ ਹੁੰਦੇ ਬਹੁਤ ਸਾਰੀਆਂ ਪਰਖੂ ਨਜ਼ਰਾਂ ਹੁੰਦੀਆਂ ਨੇ ਬਹੁਤ ਸਾਰੇ ਸੁਣਨ ਵਾਲੇ ਹੁੰਦੇ ਨੇ ਬਹੁਤ ਸਾਰੇ ਦੇਖਣ ਵਾਲੇ ਹੁੰਦੇ ਨੇ ਬਹੁਤ ਸਾਰੇ ਲੁਕੋਛ ਕੱਢਣ ਵਾਲੇ ਹੁੰਦੇ ਨੇ ਬਹੁਤ ਸਾਰੇ ਟ੍ਰਿਪ ਕਰਨ ਵਾਲੇ ਵੀ ਹੁੰਦੇ ਨੇ ਇਸ ਕਰਕੇ ਕਿਸੇ ਨੂੰ ਕੀ ਪਸੰਦ ਆਇਆ ਕਿਸੇ ਨੂੰ ਕੀ ਨਾ ਪਸੰਦ ਹੋਇਆ ਇਹਦੇ ਬਾਰੇ ਤੇ ਮੈਂ ਕੁਝ ਕਹਿ ਨਹੀਂ ਸਕਦਾ ਲੇਕਿਨ ਲੋਕੋ ਨੂੰ ਪਸੰਦ ਕਰਦੇ ਸੀ ਅੱਛਾ ਸੀ